ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। sanjhi sabaat ਵਿੱਚ ਇੱਕ ਵਾਰ ਫੇਰ ਆਪ ਸਭ ਦਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬਹੁਤ ਹੀ easy ਰੈਸਿਪੀ dhokla। ਸਭ ਤੋਂ ਪਹਿਲਾਂ ਆਪਾਂ ਇੱਕ ਲਵਾਂਗੇ ਬਾਲ, ਜਾਂ ਤੁਸੀਂ ਕੋਈ ਵੀ ਇੱਕ ਬਰਤਨ ਲੈ ਸਕਦੇ ਹੋ ਜੋ ਸਾਈਜ਼ ਦੇ ਵਿੱਚ ਥੋੜਾ ਵੱਡਾ ਹੋਵੇ। ਉਹਦੇ ਵਿੱਚ ਆਪਾਂ ਅੱਧਾ ਕੱਪ ਪਾਣੀ ਐਡ ਕਰਾਂਗੇ। ਹੁਣ ਪਾਣੀ ਦੇ ਵਿੱਚ ਆਪਾਂ ਐਡ ਕਰਾਂਗੇ ਅੱਧਾ ਚਮਚ ਨਮਕ। ਜਿੰਨਾ ਤੁਸੀਂ ਨਮਕ ਐਡ ਕੀਤਾ ਹੈ ਉਹ ਤੋਂ ਤਿੰਨ ਗੁਣਾ ਯਾਨੀ ਕਿ ਡੇਢ ਚਮਚ ਆਪਾਂ ਪਾਵਾਂਗੇ ਇਹਦੇ ਵਿੱਚ ਖੰਡ। ਤੁਸੀਂ ਦੇਖ ਸਕਦੇ ਹੋ ਕਿ ਮੈਂ ਡੇਢ ਚਮਚ ਖੰਡ ਐਡ ਕੀਤੀ ਹੈ। ਹੁਣ ਆਪਾਂ ਇਹਦੇ ਵਿੱਚ ਇੱਕ ਨਿੰਬੂ ਐਡ ਕਰਾਂਗੇ। ਨਿੰਬੂ ਨੂੰ ਆਪਾਂ ਕੱਟ ਕੇ ਉਹਨੂੰ ਸਕੁਈਜ਼ ਕਰਕੇ ਉਹਦਾ ਸਾਰਾ ਰਸਾ ਆਪਾਂ ਇਹਦੇ ਵਿੱਚ ਐਡ ਕਰ ਲਵਾਂਗੇ। ਬਸ ਇਸ ਚੀਜ਼ ਦਾ ਧਿਆਨ ਰੱਖਣਾ ਹੈ ਕਿ ਇਹਦੇ ਵਿੱਚ ਕੋਈ ਵੀ ਸੀਡ, ਕੋਈ ਵੀ ਬੀਜ ਨਾ ਜਾਵੇ। ਸੋ ਇਸ ਲਈ ਮੈਂ ਇੱਕ ਪੋਣੀ ਦੇ ਥਰੂ ਇਹਨੂੰ ਸਟ੍ਰੇਨ ਕਰ ਲਿਆ ਹੈ। ਹੁਣ ਆਪਾਂ ਇਹਨੂੰ ਅੱਛੇ ਤਰੀਕੇ ਨਾਲ ਮਿਕਸ ਕਰਾਂਗੇ ਤਾਂ ਕਿ ਜਿਹੜੀ ਚੀਨੀ ਹੈ ਤੇ ਨਮਕ ਹੈ ਉਹ ਅੱਛੇ ਤਰੀਕੇ ਨਾਲ ਇਹਦੇ ਵਿੱਚ ਘੁਲ ਜਾਵੇ। ਤੁਸੀਂ ਦੇਖ ਸਕਦੇ ਹੋ ਕਿ ਨਮਕ ਤੇ ਚੀਨੀ ਬਿਲਕੁਲ ਇਹਦੇ ਵਿੱਚ ਡਿਸੋਲਵ ਹੋ ਗਏ ਨੇ। ਹੁਣ ਆਪਾਂ ਇਸ ਪੁਆਇੰਟ ਤੇ ਆ ਕੇ ਇਹਦੇ ਵਿੱਚ ਐਡ ਕਰਾਂਗੇ ਤੇਲ। ਤੇਲ ਮੈਂ ਇੱਥੇ ਸਰੋਂ ਦਾ ਹੀ ਯੂਜ਼ ਕੀਤਾ ਹੈ, ਉਹਨੂੰ ਬਸ ਮੈਂ ਸਾੜ ਕੇ ਠੰਡਾ ਕਰ ਲਿਆ ਸੀ। ਸੋ ਆਪਾਂ ਇੱਥੇ ਦੋ ਚਮਚ ਸਰੋਂ ਦਾ ਤੇਲ ਸੜਿਆ ਹੋਇਆ ਐਡ ਕੀਤਾ ਹੈ। ਉਸ ਤੋਂ ਬਾਅਦ ਆਪਾਂ ਇਹਨੂੰ ਵੀ ਇੱਕ ਵਾਰ ਅੱਛੇ ਤਰੀਕੇ ਨਾਲ ਇਹਦੇ ਵਿੱਚ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰਾਂਗੇ ਇੱਕ ਕੱਪ ਵੇਸਣ। ਵੇਸਣ ਐਡ ਕਰਨ ਤੋਂ ਬਾਅਦ ਇਹਨੂੰ ਵੀ ਆਪਾਂ ਬਹੁਤ ਅੱਛੇ ਤਰੀਕੇ ਨਾਲ ਮਿਕਸ ਕਰਾਂਗੇ ਤਾਂ ਕਿ ਇਹਦੇ ਵਿੱਚ ਕੋਈ ਵੀ ਗੰਢ ਜਿਹੜੀ ਹੈ ਉਹ ਨਾ ਰਵੇ, ਇੱਕ ਸਮੂਥ ਬੈਟਰ ਰੈਡੀ ਹੋ ਜਾਵੇ। ਬਹੁਤ ਹੀ ਅੱਛੇ ਤਰੀਕੇ ਨਾਲ ਇਹਨੂੰ ਵਿਸਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਆਪਣੀ ਇਹਦੇ ਵਿੱਚ ਇੱਕ ਵੀ ਗੰਢ ਨਹੀਂ ਬਚੀ। ਹੁਣ ਆਪਾਂ ਇਹਨੂੰ ਢੱਕ ਕੇ ਪੰਜ ਮਿੰਟ ਵਾਸਤੇ ਸੈੱਟ ਹੋਣ ਲਈ ਰੱਖ ਦੇਵਾਂਗੇ। ਇਹ ਪ੍ਰੋਸੈਸ ਬਹੁਤ ਜ਼ਰੂਰੀ ਹੈ। ਪੰਜ ਮਿੰਟ ਹੋ ਗਏ ਨੇ, ਆਪਾਂ ਆਪਣਾ ਬੈਟਰ ਚੈੱਕ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਹ ਹਲਕਾ ਜਿਹਾ ਗਾੜਾ ਹੋ ਚੁੱਕਿਆ ਹੈ, ਕਿਉਂਕਿ ਜਿਹੜਾ ਵੇਸਣ ਹੈ ਉਹ ਪਾਣੀ ਨੂੰ ਅਬਜ਼ੌਰਬ ਕਰਕੇ ਥੋੜਾ ਫੁੱਲ ਜਾਂਦਾ ਹੈ। ਹੁਣ ਇੱਥੇ ਆਪਾਂ ਥੋੜਾ ਥੋੜਾ ਪਾਣੀ ਐਡ ਕਰਕੇ ਇਹਦੀ ਕੰਸਿਸਟੈਂਸੀ ਨੂੰ ਐਡਜਸਟ ਕਰਾਂਗੇ। ਮੈਂ ਕਰੀਬਨ ਦੋ ਚਮਚ ਪਾਣੀ ਹੋਰ ਐਡ ਕੀਤਾ ਸੀ।
ਤੇ ਫਿਰ ਇਹਨੂੰ ਅੱਛੇ ਤਰੀਕੇ ਨਾਲ ਵਿਸਕ ਕਰ ਲਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਕਿੰਨਾ ਸਮੂਥ ਆਪਣਾ ਜਿਹੜਾ ਬੈਟਰ ਹੈ ਉਹ ਬਣ ਕੇ ਰੈਡੀ ਹੈ। ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਚਮਚ ਦਾ ਚੌਥਾਈ ਹਿੱਸਾ ਬੇਕਿੰਗ ਸੋਡਾ। ਅਕਸਰ ਆਪਾਂ ਨੂੰ ਇੱਕ ਕਨਫਿਊਜ਼ਨ ਰਹਿੰਦੀ ਹੈ ਕਿ ਆਪਾਂ ਬੇਕਿੰਗ ਸੋਡਾ ਕਦੋਂ ਪਾਣਾ ਹੈ ਤੇ ਬੇਕਿੰਗ ਪਾਊਡਰ ਕਦੋਂ ਪਾਣਾ ਹੈ। ਬੇਕਿੰਗ ਸੋਡਾ ਆਪਾਂ ਉਦੋਂ ਐਡ ਕਰਦੇ ਹਾਂ ਜਦੋਂ ਆਪਾਂ ਕੋਈ ਖਟਾਸ ਵਿੱਚ ਐਡ ਕੀਤੀ ਹੋਵੇ, ਕਿਉਂਕਿ ਇਹਨੂੰ ਐਕਟੀਵੇਟ ਕਰਨ ਲਈ ਖਟਾਸ ਬਹੁਤ ਜ਼ਰੂਰੀ ਹੈ, ਜਦਕਿ ਬੇਕਿੰਗ ਪਾਊਡਰ ਉਹ ਹੀਟ ਦੇ ਨਾਲ ਫਰਮੈਂਟ ਹੁੰਦਾ ਹੈ, ਹੀਟ ਦੇ ਨਾਲ ਐਕਟੀਵੇਟ ਹੁੰਦਾ ਹੈ। ਹੁਣ ਆਪਾਂ ਇੱਕ ਮੋਲਡ ਲਿਆ ਹੈ, ਉਹਨੂੰ ਆਪਾਂ ਗਰੀਸ ਕਰਕੇ ਉਹਦੇ ਵਿੱਚ ਆਪਣੇ ਸਾਰੇ ਬੈਟਰ ਨੂੰ ਟ੍ਰਾਂਸਫਰ ਕਰ ਲਿਆ। ਲਓ ਜੀ, ਆਪਣਾ ਬੈਟਰ ਰੈਡੀ ਹੋ ਗਿਆ। ਹੁਣ ਆਪਾਂ ਇਹਨੂੰ ਅੱਜ ਕੁੱਕ ਕਰਾਂਗੇ ਕੜਾਈ ਦੇ ਵਿੱਚ। ਤੁਸੀਂ ਚਾਹੋ ਤਾਂ ਮਾਈਕ੍ਰੋਵੇਵ ਦੇ ਵਿੱਚ ਵੀ ਕਰ ਸਕਦੇ ਹੋ। ਇੱਥੇ ਆਪਾਂ ਇੱਕ ਕੜਾਈ ਲਈ ਹੈ, ਉਹਦੇ ਵਿੱਚ ਆਪਾਂ ਥੋੜਾ ਪਾਣੀ ਐਡ ਕੀਤਾ ਹੈ ਤੇ ਨਾਲ ਇੱਕ ਸਟੈਂਡ ਇਹਦੇ ਉੱਪਰ ਰੱਖ ਲਿਆ ਹੈ ਤਾਂ ਕਿ ਆਪਣਾ ਮੋਲਡ ਜਿਹੜਾ ਉਹ ਡਾਇਰੈਕਟ ਪਾਣੀ ਦੇ ਕੰਟੈਕਟ ਵਿੱਚ ਨਾ ਆਵੇ। ਹੁਣ ਇਹਦੇ ਵਿੱਚ ਆਪਾਂ ਆਪਣਾ ਮੋਲਡ ਰੱਖਾਂਗੇ। ਹੁਣ ਆਪਾਂ ਕੜਾਈ ਨੂੰ ਉੱਪਰੋਂ ਢੱਕ ਦੇਵਾਂਗੇ ਅਤੇ ਇਹਨੂੰ ਦਸ ਤੋਂ ਬਾਰਾਂ ਮਿੰਟ ਲਈ ਸਟੀਮ ਹੋਣ ਲਈ ਰੱਖ ਦੇਵਾਂਗੇ। ਬਾਰਾਂ ਮਿੰਟ ਹੋ ਚੁੱਕੇ ਨੇ। ਇੱਕ ਵਾਰ ਆਪਾਂ ਚੈੱਕ ਕਰ ਲੈਂਦੇ ਹਾਂ ਆਪਣਾ dhokla ਕਿਵੇਂ ਕੁੱਕ ਹੋਇਆ ਹੈ। ਉਹਦੇ ਲਈ ਆਪਾਂ ਇੱਕ ਟੁੱਥਪਿਕ ਆਪਣੇ ਢੋਕਲੇ ਦੇ ਵਿੱਚ ਇਨਸਰਟ ਕਰਾਂਗੇ ਤੇ ਬਾਹਰ ਕੱਢ ਕੇ ਦੇਖਾਂਗੇ। ਜੇ ਤਾਂ ਇਹ ਕਲੀਅਰ ਬਾਹਰ ਆ ਗਈ, that means ਤੁਹਾਡਾ dhokla ਜਿਹੜਾ ਉਹ ਕੁੱਕ ਹੋ ਚੁੱਕਿਆ ਹੈ। ਇੱਥੇ ਆਪਣਾ dhokla ਬਹੁਤ ਅੱਛੇ ਤਰੀਕੇ ਨਾਲ ਕੁੱਕ ਹੋ ਗਿਆ ਹੈ। ਹੁਣ ਉਹਨੂੰ ਆਪਾਂ ਕੜਾਈ ਦੇ ਵਿੱਚੋਂ ਬਾਹਰ ਕੱਢ ਕੇ ਔਰ ਉਹਨੂੰ ਢੱਕ ਕੇ ਪੰਜ ਮਿੰਟ ਵਾਸਤੇ ਠੰਡਾ ਹੋਣ ਲਈ ਰੱਖ ਦੇਵਾਂਗੇ। ਜਦ ਤੱਕ ਆਪਣਾ dhokla ਠੰਡਾ ਹੋ ਰਿਹਾ ਹੈ, ਆਪਾਂ ਇਹਦਾ ਤੜਕਾ ਰੈਡੀ ਕਰ ਲੈਂਦੇ ਹਾਂ। ਉਹਦੇ ਲਈ ਆਪਾਂ ਇੱਕ ਕੜਾਈ ਦੇ ਵਿੱਚ ਇੱਕ ਕੜਛੀ ਸਰੋਂ ਦਾ ਤੇਲ ਲਿਆ ਹੈ। ਤੇਲ ਗਰਮ ਹੋਣ ਤੋਂ ਬਾਅਦ ਵਿੱਚ ਆਪਾਂ ਐਡ ਕਰਾਂਗੇ ਇੱਕ ਚਮਚ ਮਸਟਰਡ ਸੀਡਸ, ਜਿਹਨੂੰ ਆਪਾਂ ਸਰੋਂ ਦੇ ਬੀਜ ਵੀ ਕਹਿ ਦਿੰਦੇ ਹਾਂ ਜਾਂ ਫਿਰ ਰਾਈ ਵੀ ਕਹਿ ਦਿੰਦੇ ਹਾਂ। ਨਾਲ ਹੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਮੈਂ ਇੱਥੇ ਦੋ ਹਰੀਆਂ ਮਿਰਚਾਂ ਨੂੰ ਧੋ ਕੇ ਲੰਬਾ ਲੰਬਾ ਕੱਟ ਲਿਆ ਸੀ। ਨਾਲ ਹੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਾਣੀ। ਪਾਣੀ ਇੱਥੇ ਮੈਂ ਡੇਢ ਕੱਪ ਦੇ ਕਰੀਬ ਯੂਜ਼ ਕੀਤਾ ਹੈ। ਜਦੋਂ ਆਪਣਾ ਤੜਕਾ ਜਿਹੜਾ ਕੁੱਕ ਹੋਏਗਾ, ਪਾਣੀ ਜਿਹੜਾ ਉਹ ਥੋੜਾ ਸੁੱਕੇਗਾ ਤੇ ਇਹਦੀ ਕੁਆਂਟੀਟੀ ਥੋੜੀ ਘੱਟ ਜਾਏਗੀ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਇੱਕ ਪੂਰੇ ਨਿੰਬੂ ਦਾ ਰਸ। ਨਾਲ ਹੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਹੁਣ ਨਮਕ। ਮੈਂ ਇੱਥੇ ਚਿੱਟਾ ਨਮਕ ਐਡ ਕੀਤਾ ਹੈ ਅੱਧਾ ਚਮਚ। ਤੇ ਨਾਲ ਹੀ ਆਪਾਂ ਇਹਦੇ ਵਿੱਚ ਐਡ ਕਰਨੀ ਹੈ ਖੰਡ। ਖੰਡ ਤੁਸੀਂ ਆਪਣੇ ਟੇਸਟ ਅਨੁਸਾਰ ਲੈ ਸਕਦੇ ਹੋ। ਮੈਂ ਇੱਥੇ ਤਿੰਨ ਚਮਚ ਖੰਡ ਦੇ ਯੂਜ਼ ਕੀਤੇ ਨੇ।
ਹੁਣ ਆਪਾਂ ਇਹਨਾਂ ਨੂੰ ਅੱਛੇ ਤਰੀਕੇ ਨਾਲ ਮਿਕਸ ਕਰਾਂਗੇ ਤੇ ਕੁੱਕ ਹੋਣ ਲਈ ਰੱਖ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਇਹ ਬਹੁਤ ਅੱਛੇ ਤਰੀਕੇ ਨਾਲ ਕੁੱਕ ਹੋ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਧਨੀਆ। ਇਹ ਧਨੀਏ ਨੂੰ ਮੈਂ ਧੋ ਕੇ ਅੱਛੇ ਤਰੀਕੇ ਨਾਲ ਬਰੀਕ ਬਰੀਕ ਕੱਟ ਲਿਆ ਸੀ। ਲਓ ਜੀ, ਆਪਣਾ ਤੜਕਾ ਬਿਲਕੁਲ ਰੈਡੀ ਹੈ। ਹੁਣ ਆਪਾਂ ਆਪਣਾ dhokla ਵੀ ਚੈੱਕ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਹ ਬਹੁਤ ਅੱਛੇ ਤਰੀਕੇ ਨਾਲ ਠੰਡਾ ਹੋ ਚੁੱਕਿਆ ਹੈ, ਸੈੱਟ ਹੋ ਚੁੱਕਿਆ ਹੈ। ਹੁਣ ਇੱਕ ਚਾਕੂ ਦੀ ਮਦਦ ਦੇ ਨਾਲ ਆਪਾਂ ਇਹਨੂੰ ਸਾਈਡਸ ਤੋਂ ਛੁਡਾ ਲਵਾਂਗੇ ਤਾਂ ਕਿ ਆਪਣਾ dhokla ਜਿਹੜਾ ਹੈ ਬਹੁਤ ਈਜ਼ੀਲੀ ਡੀਮੋਲਡ ਹੋ ਜਾਵੇ। ਡੀਮੋਲਡ ਕਰਨ ਵਾਸਤੇ ਆਪਾਂ ਕੋਈ ਵੀ ਇੱਕ ਟਰੇ ਜਾਂ ਫਿਰ ਕੋਈ ਵੀ ਇੱਕ ਪਲੇਟ ਇਹਦੇ ਉੱਪਰ ਰੱਖਾਂਗੇ ਤੇ ਇਹਨੂੰ ਘੁਮਾ ਦੇਵਾਂਗੇ। ਇੱਕ ਵਾਰ ਉੱਪਰੋਂ ਟੈਪ ਕਰਾਂਗੇ। ਲਓ ਜੀ, ਆਪਣਾ dhokla ਬਹੁਤ ਅੱਛੇ ਤਰੀਕੇ ਨਾਲ ਡੀਮੋਲਡ ਹੋ ਗਿਆ ਹੈ। ਹੁਣ ਆਪਾਂ ਇਹਦੇ ਪੀਸਿਸ ਕੱਟ ਕਰਾਂਗੇ। ਤੁਸੀਂ ਦੇਖ ਸਕਦੇ ਹੋ ਇਹ ਕਿੰਨੇ ਈਜ਼ੀਲੀ ਪੀਸਿਸ ਇਹਦੇ ਕੱਟ ਹੋ ਰਹੇ ਨੇ, ਕਿੰਨਾ soft ਇਹ dhokla ਬਣ ਕੇ ਰੈਡੀ ਹੋਇਆ ਹੈ। ਪੀਸਿਸ ਤੁਸੀਂ ਆਪਣੀ ਇੱਛਾ ਅਨੁਸਾਰ ਕਿਸੇ ਵੀ ਸਾਈਜ਼, ਕਿਸੇ ਵੀ ਸ਼ੇਪ ਦੇ ਲੈ ਸਕਦੇ ਹੋ। ਮੈਂ ਇੱਥੇ ਕਿਊਬਸ ਕੱਟ ਕਰ ਰਿਹਾ, ਸੋ ਇਸ ਲਈ ਮੈਂ ਸੇਮ ਸਾਈਜ਼ ਦੇ ਕੱਟਸ ਜਿਹੜੇ ਆ ਉਹਦੇ ਉੱਪਰ ਲਗਾ ਰਿਹਾ। ਲਓ ਜੀ, ਆਪਣੇ ਸਾਰੇ ਪੀਸਿਸ ਕੱਟ ਹੋ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਜ਼ਿਆਦਾ soft ਤੇ spongey ਬਣ ਕੇ ਰੈਡੀ ਹੋਇਆ ਹੈ। ਆਪਾਂ ਢੋਕਲੇ ਨੂੰ ਇੱਕ ਪਲੇਟ ਦੇ ਉੱਪਰ ਕੱਢ ਲਵਾਂਗੇ ਤੇ ਫਿਰ ਆਪਾਂ ਇਹਦੇ ਉੱਪਰ ਹੌਲੀ-ਹੌਲੀ ਕਰਕੇ ਐਡ ਕਰਾਂਗੇ ਤੜਕਾ, ਜੋ ਆਪਾਂ ਹੁਣੇ ਰੈਡੀ ਕੀਤਾ ਸੀ। ਤੜਕਾ ਐਡ ਕਰਨ ਲੱਗਿਆਂ ਆਪਾਂ ਕੋਈ ਢਿੱਲ ਨਹੀਂ ਕਰਨੀ, ਆਪਾਂ ਖੁੱਲੇ ਦਿਲ ਨਾਲ ਐਡ ਕਰਾਂਗੇ ਤਾਂ ਕਿ ਸਾਰਾ dhokla ਉਹਨੂੰ ਅੱਛੇ ਤਰੀਕੇ ਨਾਲ ਅਬਜ਼ੌਰਬ ਕਰ ਲਵੇ। ਨਾਲੇ ਇੱਕ ਚੀਜ਼ ਹੋਰ ਦਾ ਧਿਆਨ ਰੱਖਣਾ ਹੈ ਕਿ ਜਿਹੜਾ ਤੜਕਾ ਹੈ ਉਹ ਠੰਡਾ ਹੋਣ ਤੋਂ ਬਾਅਦ ਹੀ ਆਪਾਂ ਐਡ ਕਰਨਾ ਹੈ। ਗਰਮ-ਗਰਮ ਐਡ ਕਰਾਂਗੇ ਤਾਂ ਉਹ ਸੌਗੀ ਹੋ ਜਾਏਗਾ ਆਪਣਾ dhokla. ਨਾਲ ਹੀ ਆਪਾਂ ਉੱਪਰ ਐਡ ਕਰਾਂਗੇ ਫਰੈਸ਼ ਧਨੀਆ। ਲਓ ਜੀ, ਆਪਣਾ dhokla ਬਣ ਕੇ ਤਿਆਰ ਹੈ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ soft spongey dhokla ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਵੀ ਇਹ ਰੈਸਿਪੀ ਅੱਛੀ ਲੱਗੀ ਤਾਂ ਤੁਸੀਂ ਵੀ ਘਰੇ ਜ਼ਰੂਰ ਟਰਾਈ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ।